ਹਿੰਦ ਪੰਜਾਬ ਦਾ ਹੋਣ ਲੱਗਾ, ਦੋਨੋਂ ਪਾਸੇ ਫੌਜਾਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਇਹ ਸਤਰਾਂ ਸੁਣ ਕੇ ਕੁਝ ਭਰਾਵਾਂ ਦੇ ਮੱਥੇ ਤੇ ਤਿਉੜੀਆਂ ਜਿਹੀਆਂ ਪੈ ਜਾਂਦੀਆਂ, ਪਰ ਇਹ ਮੇਰੀਆਂ ਨਹੀਂ, ਇਹ ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮਾ ਲਿਖਿਆ ਹੋਇਆ। ਕਿਤੇ ਤੁਸੀਂ ਇਹ ਨਹੀਂ ਪੜ੍ਹਿਆ ਹੋਏਗਾ ਕਿ ਜੰਗ ਮਹਾਰਾਸ਼ਟਰ ਦਾ ਤੇ ਹਿੰਦੁਸਤਾਨ ਦਾ ਹੋਣ ਲੱਗਿਆ, ਜੰਗ ਰਾਜਸਥਾਨ ਦਾ ਤੇ ਹਿੰਦੁਸਤਾਨ ਦਾ ਹੋਣ ਲੱਗਿਆ। ਇਹ ਉਸ ਟਾਈਮ ਦਾ ਵਰਤਾਂਤ ਹੈ। ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮਾ ਜਿਹੜੀ ਕਵਿਤਾ ਲਿਖੀ, ਉਹਦੇ ਵਿੱਚ ਇਹ ਜ਼ਿਕਰ ਕੀਤਾ ਤੇ ਇਹਦੇ ਤੋਂ ਦ੍ਰਿੜ ਕੀ ਹੋ ਜਾਂਦਾ ਹੈ ਕਿ ਪੰਜਾਬ ਤੇ ਹਿੰਦੁਸਤਾਨ ਵੱਖਰੇ ਵੱਖਰੇ ਦੇਸ਼ ਸੀ। ਜਿੰਨਾ ਕੁ ਸਮਾਂ ਮਿਲਿਆ, ਉਹਦੇ 'ਚ ਇੱਕ ਦੋ ਸੰਖੇਪ ਦੇ ਵਿੱਚ ਵਿਚਾਰਾਂ ਕਰਕੇ ਮੈਂ ਆਪਣੀ ਥਾਂ ਲਵਾਂਗਾ। ਸਾਰੇ ਜਣੇ ਇੱਕ ਵਾਰ ਫਤਿਹ ਦੀ ਸਾਂਝ ਪਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਪੋਰੇਟ ਮਾਡਲ ਬਾਰੇ ਵੱਖ-ਵੱਖ ਬੁਲਾਰਿਆਂ ਨੇ ਬੜਾ ਵਧੀਆ ਸਾਨੂੰ ਸਮਝਾਇਆ ਤੇ ਜਿੰਨੇ ਸੰਘਰਸ਼ਾਂ ਦੇ ਵਿੱਚ ਆਉਣ ਵਾਲੇ ਭਰਾ ਹੈ, ਜਿੰਨੀਆਂ ਭੈਣਾਂ ਹੈ, ਉਹ ਬਹੁਤ ਚੰਗੀ ਤਰ੍ਹਾਂ ਜਿਹੜਾ ਸਾਡਾ ਦੁਸ਼ਮਣ ਹੈ, ਉਹਦੀਆਂ ਚਾਲਾਂ ਨੂੰ, ਉਹਦੇ ਹਥਿਆਰਾਂ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਹੋ ਤੁਸੀਂ। ਪਰ ਬਾਬਾ ਫਰੀਦ ਸਾਹਿਬ ਕਹਿੰਦੇ, "ਆਪਣੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ।" ਇੱਕੋ ਹੀ ਵਿਚਾਰ ਜਿਹੜੀ MSP ਵਾਲੀ, ਬਹੁਤ ਸਾਰੀਆਂ ਮੰਗਾਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਆ, ਜਿਹੜੀਆਂ ਲੈ ਕੇ ਆਪਾਂ ਬੈਠੇ ਆ ਔਰ ਜਾਇਜ਼। ਪਰ MSP ਤੇ 2 ਕੁ ਮਿੰਟ ਮੈਂ ਗੱਲ ਕਰਨੀ ਆ। ਝੋਨੇ ਤੇ ਤੇ ਕਣਕ ਤੇ ਤਾਂ MSP ਆਪਾਂ ਨੂੰ ਮਿਲਦੀ ਆ ਜੀ, ਭਾਵੇਂ ਉਹ ਖੋਹਣ ਨੂੰ ਤਿਆਰ ਹੈ, ਤੁਸੀਂ ਸਾਰੇ ਉਸ ਗੱਲ ਤੋਂ ਸੁਚੇਤ ਹੋ। ਪਰ ਝੋਨੇ ਤੇ ਤੇ ਕਣਕ ਤੇ, ਜਿਨ੍ਹਾਂ ਨੂੰ ਸੰਗਰੂਰ ਦੇ ਏਰੀਆ 'ਚ ਜੀਰੀ ਕਹਿ ਦਿੰਦੇ ਆ, ਅਸੀਂ ਫਰੀਦਕੋਟ ਵਾਲੇ ਉਹਨੂੰ ਝੋਨਾ ਕਹਿ ਦਿੰਦੇ ਆ, ਤਾਂ ਮਤਲਬ ਮੇਰਾ ਕਹਿਣ ਦਾ ਹੈ ਵੀ ਕਣਕ ਤੇ ਝੋਨੇ ਤੇ MSP ਸਾਨੂੰ ਮਿਲਦੀ ਹੈ, ਪਰ ਸਾਡਾ ਉਹਦੇ ਨਾਲ ਕੋਈ ਸੁਧਾਰ ਨਹੀਂ ਹੋਇਆ। ਹੁਣ ਤੁਸੀਂ ਇਸ ਤੋਂ ਅੰਦਾਜ਼ਾ ਇਹ ਨਾ ਲਾਇਓ ਵੀ ਮੈਂ MSP ਦੇ ਵਿਰੁੱਧ ਹਾਂ, MSP ਮੈਂ ਵੀ ਚਾਹੁੰਦਾ, ਪਰ ਜਿੰਨੇ ਇਸ ਸੰਘਰਸ਼ ਦੇ ਵਿੱਚ ਬੈਠੇ ਆ ਤੁਸੀਂ ਤੇ ਮੈਂ ਸਾਰੇ ਆਮ ਕਿਸਾਨ ਆ, ਥੋੜ੍ਹੀ ਜ਼ਮੀਨ ਵਾਲੇ ਧਨਾਢ ਕਿਸਾਨ ਘਰ ਬੈਠਾ ਫੇਸਬੁੱਕ ਤੇ ਵੇਖ ਰਿਹਾ ਕਿਹਦੇ ਗੋਲੀਆਂ ਵੱਜਦੀਆਂ, ਕਿਹਦੇ ਡਾਂਗਾਂ ਵੱਜਦੀਆਂ, ਕਿਹਦੇ ਅੱਥਰੂ ਗੈਸ ਨਾਲ ਫੱਟੜ ਹੋ ਰਹੇ ਆ। ਤੇ ਜੇ ਸਾਰਿਆਂ ਤੇ MSP 23 ਦੀਆਂ 23 ਫਸਲਾਂ ਤੇ ਮਿਲ ਜਾਂਦੀ ਹੈ, ਤੁਸੀਂ ਤਾਂ ਦੋ ਫਸਲਾਂ ਤੇ MSP ਮਿਲ ਗਈ ਤੇ ਠੇਕਾ ਸਾਡੇ ਏਰੀਏ ਦੇ ਵਿੱਚ ਤਾਂ 80 ਤੋਂ 85 ਹਜ਼ਾਰ ਹੈ। ਤੁਹਾਡੇ ਵੀ ਇਹੀ ਹੋਊਗਾ, ਪੰਜਾਬ 'ਚ ਹੀ ਹੋ ਤੁਸੀਂ ਵੀ, ਕਿਸੇ ਦੇ 70 ਹੋ ਸਕਦਾ, ਕਿਸੇ ਦੇ 80 ਹੋ ਸਕਦਾ। ਤੇ ਮੈਨੂੰ ਲੱਗਦਾ ਜੇ 23 ਤੇ 23 ਫਸਲਾਂ ਹੋਈਆਂ, 1.25 ਲੱਖ, 1.5 ਲੱਖ ਰੁਪਇਆ ਠੇਕਾ ਵਧਾ ਦਿਓਗੇ। ਤਾਂ ਇਹਨੂੰ ਆਪਾਂ ਨੂੰ ਸੋਚਣਾ ਪਏਗਾ ਕਿ ਸਾਨੂੰ ਸਾਰਾ ਹੀ ਪਤਾ ਲੱਗ ਗਿਆ ਵੀ ਸਾਡਾ ਆਲੂ ਖਰੀਦ ਕੇ, ਇੱਕ ਆਲੂ 2 ਰੁਪਏ ਕਿਲੋ ਖਰੀਦ ਕੇ 10 ਰੁਪਈਆਂ ਦਾ ਉਹ ਵੇਚ ਲੈਂਦਾ ਹੈ, ਛੋਟਾ ਜਿਹਾ ਕਾਰਖਾਨਾ ਲਾ ਕੇ।
ਪੀਜ਼ਾ ਬਰਗਰ ਬਣਾ ਕੇ ਸਾਡੇ ਥੋੜ੍ਹੇ ਜਿਹੇ ਆਟੇ ਨਾਲ ਉਹ ਕਾਫੀ ਪੈਸਾ ਕਮਾ ਲੈਂਦਾ ਹੈ। ਕਾਰਪੋਰੇਟ ਸਾਡੇ ਅਨਾਜ ਨੂੰ ਭੰਡਾਰ ਕਰਕੇ 20 ਰੁਪਏ ਖਰੀਦ ਕੇ ਉਹ 40-45 ਰੁਪਏ ਕਿਵੇਂ ਵੇਚ ਲੈਂਦਾ ਹੈ, ਵੇਚ ਲੈਂਦਾ ਹੈ। ਪਰ ਸਾਡਾ ਧਿਆਨ, ਮੈਂ ਕਹਿੰਦਾ ਹੈ ਵੀ ਦੁਸ਼ਮਣ ਦੀਆਂ ਜਿਹੜੀਆਂ ਚੰਗੀਆਂ ਗੱਲਾਂ ਹੈ, ਉਹਨੂੰ ਆਪਾਂ ਨੂੰ ਵੀ ਅਡਾਪਟ ਕਰਨਾ ਚਾਹੀਦਾ ਹੈ। ਆਪਾਂ ਨੂੰ ਵੀ ਉਹ ਗੱਲ ਉਹਦੀ ਕਰਨੀ ਚਾਹੀਦੀ ਹੈ, ਕਿਉਂਕਿ ਸੰਘਰਸ਼ ਕਰਨਾ ਜ਼ਰੂਰੀ, ਪਰ ਨਾਲ ਹੀ ਇੱਕੋ ਮੁਥਾਜ ਤੇ ਨਹੀਂ, ਸਾਰਾ ਵੱਖ-ਵੱਖ ਤਰ੍ਹਾਂ ਸਾਨੂੰ ਆਪਣਾ ਉਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ। ਜੇਕਰ ਕਣਕ ਤੇ ਝੋਨਾ ਅਸੀਂ ਇੱਕ ਦਿਨ, ਮੈਂ ਨਹੀਂ ਕਦੀ ਕਿਸੇ ਕਿਸਾਨ ਦੇ ਮੂੰਹੋਂ ਸੁਣਿਆ ਵੀ ਮੈਂ ਮੰਡੀ ਦੇ ਵਿੱਚ ਕਣਕ ਵੇਚਣ ਚੱਲਿਆ ਜਾਂ ਜੀਰੀ ਵੇਚਣ ਚੱਲਿਆ, ਬਾਸਮਤੀ ਵੇਚਣ ਚੱਲਿਆ। ਕਿਤੋਂ ਪੁੱਛੋ ਵੀ ਕਿੱਧਰ ਚੱਲਿਆ, ਕਹਿੰਦਾ ਕਣਕ ਸਿੱਟਣ ਚੱਲਿਆ, ਝੋਨਾ ਸਿੱਟਣ ਚੱਲਿਆ ਮੰਡੀ। ਸਿੱਟਣ ਹੀ ਹੈ ਨਾ, ਵੀ ਅਗਲੇ ਨੇ ਮੁੱਲ ਤਾਂ ਲਾਉਣਾ ਹੈ। ਪਰ ਗੱਲ ਇੱਥੇ ਇਹ ਸਮਝਣੀ ਪਊਗੀ ਸਾਨੂੰ, ਜੇ ਉਹਨਾਂ ਦੀ ਕਾਰਪੋਰੇਟਾਂ ਦੀ ਯੂਰੀਆ ਤੇ ਡੀਏਪੀ ਖਰੀਦਣ ਵਾਸਤੇ ਵੀ ਅਸੀਂ ਲਾਈਨਾਂ 'ਚ, ਤੇ ਅਸੀਂ ਆਪਦੀ ਕਣਕ ਵੇਚਣ ਵਾਸਤੇ ਵੀ ਲਾਈਨਾਂ 'ਚ, ਤੇ ਯਾਰ ਜੇ ਥੋੜ੍ਹਾ ਜਿਹਾ ਇੱਕ ਵਾਰ ਇਹ ਗੱਲ ਕਰ ਲਈਏ, ਬਹੁਤ ਸਿਆਣੇ ਆਗੂ ਜਿਹੜੇ ਇਹਨਾਂ ਮੋਰਚਿਆਂ ਦੀ ਅਗਵਾਈ ਕਰਦੇ ਆ, ਮੈਂ ਕਹਿੰਦਾ ਉਹਨਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜ਼ਰੂਰ ਹੰਭਲਾ ਮਾਰਨਾ ਚਾਹੀਦਾ ਹੈ। ਜੇ 10% ਝਾੜ ਘਟ ਜਾਂਦਾ ਹੈ ਤਾਂ ਦੁਨੀਆ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਹੈ। ਖਾਦ ਪਦਾਰਥਾਂ ਦੀ 10% ਘਾਟ ਆ ਜੇ ਤਾਂ ਹਾਹਾਕਾਰ ਮੱਚ ਜਾਂਦੀ ਹੈ, ਤੇ ਜੇ ਸਾਡਾ ਕਿਸਾਨ 20% ਸਟੋਰ ਕਰ ਲਵੇ ਤੇ ਫਿਰ ਇਹਨਾਂ ਦਾ ਕੀ ਹਾਲ ਹੋਊਗਾ? ਜਿਹਨੇ ਕਣਕ ਖਾਣੀ ਹੈ, ਉਹ ਕਣਕ ਖਾ ਕੇ ਜਾਊਗਾ, ਮਿੱਟੀ ਨਾਲ ਨਹੀਂ ਟਾਈਮ ਪਾਸ ਹੋਣਾ ਆਪਣਾ, ਯੂਰੀਆ ਤੇ ਡੀਏਪੀ ਬਿਨਾਂ ਸਰ ਜੂਗਾ ਉਹਨਾਂ ਦਾ, ਕਣਕ ਖਾਧੀ ਬਿਨਾਂ ਤੇ ਚੌਲ ਖਾਧੇ ਬਿਨਾਂ ਨਹੀਂ ਸਰਨਾ। ਇਸ ਵਾਸਤੇ ਆਪਣੀ ਜਿਹੜੀ ਲੋੜ ਹੈ, ਜਿਹੜੀ ਆਪਣੀ ਜ਼ਰੂਰਤ ਹੈ, ਉਹ ਆਪਾਂ ਉਹਨਾਂ ਦੀ ਜ਼ਰੂਰਤ ਬਣਾਈ ਬੈਠੇ ਹਾਂ, ਤੇ ਜਿਹੜੀ ਉਹਨਾਂ ਦੀ ਜ਼ਰੂਰਤ ਆਪਾਂ ਆਪ। ਦੇਖੋ, ਡੀਏਪੀ ਲੈਣ ਵਾਸਤੇ ਵੀ ਲਾਈਨਾਂ 'ਚ, ਯੂਰੀਆ ਲੈਣ ਵਾਸਤੇ ਵੀ ਲਾਈਨਾਂ 'ਚ, ਤੇ ਕਣਕ ਵੇਚਣ ਵਾਸਤੇ ਵੀ ਲਾਈਨਾਂ 'ਚ, ਵੀ ਲੈ ਲਾ ਜਿਵੇਂ ਮਰਜ਼ੀ, ਕੋਈ ਨਹੀਂ, 10 ਰੁਪਏ ਘੱਟ, ਗਿੱਲੀ ਹੈ, ਮੋਇਸਚਰ ਵੱਧ ਹੈ, ਇਹ ਉਹ ਆ। ਸੋ ਇਹ ਗੱਲ ਸਾਨੂੰ ਸਮਝਣੀ ਪਏਗੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਸ ਗੁਰੂ ਦੀ ਓਟ ਆਸਰਾ ਲੈ ਕੇ ਚੱਲੇ ਹੋ, ਮੈਨੂੰ ਨਹੀਂ ਲੱਗਦਾ ਕਿ ਆਪਣੇ ਜਿਹੜੀ ਮਨਸ਼ਾ ਲੈ ਕੇ ਚੱਲੇ ਹੋ ਉਸ ਦੇ ਵਿੱਚ ਆਪਾਂ ਨਾ ਕਾਮਯਾਬ ਹੋਵਾਂਗੇ। ਤੁਹਾਡਾ ਏਕਾ, ਤੁਹਾਡਾ ਦ੍ਰਿੜਤਾ, ਤੁਹਾਡਾ ਸਬਰ, ਜ਼ਰੂਰ ਤੁਹਾਨੂੰ ਗੁਰੂ ਪਾਤਸ਼ਾਹ ਜਿੱਤ ਬਖਸ਼ਣਗੇ। BKU ਫਤਿਹ ਵੱਲੋਂ ਅਸੀਂ 14 ਤਰੀਕ ਤੋਂ ਇੱਥੇ ਤੁਹਾਡੇ ਸਾਰੇ ਭਰਾਵਾਂ ਦੇ ਨਾਲ ਹੈ। ਅੱਗੇ ਵੀ ਜਦੋਂ ਤੱਕ ਮੋਰਚਾ ਚੱਲੇਗਾ, ਤੁਹਾਡੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।